Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਦਰਸ਼ਨ ਬੇਬੇ, ਤਕੜੀਆਂ ਭਾਈ?
ਹਾਂ, ਤਕੜੀਆਂ, ਤੁਹਾਡੀ ਕਿਰਪਾ।
ਠੀਕ ਆ। ਹੁਣ ਦਵਾਈਆਂ ਦਾ ਸਮਾਂ ਜੀ, ਸ਼ਾਮ ਦਾ ਟਾਈਮ ਆ। ਸਾਡੀ ਭੈਣ, ਸਤਿ ਸ੍ਰੀ ਅਕਾਲ ਪੁੱਤ।
ਹੁਣ ਦੱਸ ਜਾਣਾ ਕਦੋਂ ਹੈ?
ਇਹ ਸ਼ਾਜੀਆ ਭੈਣ ਆ, ਇਹ ਦਵਾਈਆਂ ਦਵਾ ਰਹੇ ਨੇ ਨਾਲ ਹੁਣ ਲਫ- ਪਾਣੀ ਪਾਈ ਜਾਂਦੇ ਨੇ ਕੋਸਾ ਗਲਾਸਾਂ ਦੇ।
ਜਾਣਾ ਵੀਰ ਜੀ, ਜਾਣਾ ਕਦੋਂ?
ਹਾਂ, ਕਰਦੇ ਆ, ਕਰਦੇ ਆ ਮਾਂ, ਕਰਦੇ ਆ, ਉਹ ਭੇਜਾਂਗੇ।
ਆ ਕਹਿ ਦਿੰਦੇ ਹੋ।
ਹਾਂ ਸ਼ੇਫਾਲੀ, ਠੀਕ ਹੈ।
ਨਮਸਕਾਰ, ਨਮਸਕਾਰ, ਹਾਂ।
ਪੂਜਾ ਨਮਸਤੇ, ਕੈਸੇ ਹੋ?
ਜਾਈ।
ਟੂਟ ਜਾਈ?
ਹਾਂ।
ਕਿਆ ਟੂਟ ਜਾਈ?
ਕਰਨਾ ਟੂ।
ਸਤਿ ਸ੍ਰੀ ਅਕਾਲ ਭੈਣੇ, ਠੀਕ ਹੈ ਮੇਰੀ ਭੈਣ?
ਨਮਸਕਾਰ ਬਾਬੂ ਜੀ, ਨਮਸਕਾਰ ਬਾਬੂ ਜੀ, ਨਮਸਕਾਰ, ਨਮਸਕਾਰ।
ਸਿਹਤਾਂ ਠੀਕ ਹੈ ਹੁਣ? ਹਾਂ ਬਈ, ਸਤਿ ਸ੍ਰੀ ਅਕਾਲ, ਨਮਸਕਾਰ, ਨਮਸਕਾਰ। ਇਧਰ ਨੂੰ ਹੋ ਜਾ ਭੈਣੇ, ਐਨ ਹੋ ਜਾ।
ਉਰ ਲੈ।
ਹਾਂ, ਇੱਥੇ ਹੁਣ ਮੈਡੀਸਿਨਸ ਦਿੱਤੀਆਂ ਜਾ ਰਹੀਆਂ ਜੀ, ਦਵਾਈਆਂ, ਤੇ ਹਰੇਕ ਪੇਸ਼ੈਂਟ ਦਾ ਉੱਪਰ ਨਾਮ ਲਿਖਿਆ ਹੋਇਆ, ਜਿਹੜੀ ਜਿਹੜੇ ਜਿਹੜੇ ਪੇਸ਼ੈਂਟ ਦੀ ਮੈਡੀਸਨ ਕੱਢੀ ਗਈ ਆ। ਆ ਦੇਖੋ, ਹਰੇਕ ਦਾ ਨਾਮ ਲਿਖਿਆ ਹੋਇਆ ਉੱਪਰ, ਤੇ ਉਹਨਾਂ ਨੂੰ ਦਵਾਈਆਂ ਕੱਢ ਕੇ ਇੱਥੇ ਜਿਵੇਂ ਹਰਭਜਨ ਕੌਰ ਮਾਤਾ ਵਾ, ਉਹਦਾ ਨਾਮ ਲਿਖਿਆ ਹੋਇਆ। ਤੇ ਹੁਣ ਸ਼ਾਮ ਦਾ ਟਾਈਮ, ਸ਼ਾਮ ਦੇ ਟਾਈਮ ਦਵਾਈਆਂ ਦਿੱਤੀਆਂ ਜਾਣੀਆਂ। ਹਾਂ ਸੁਰਿੰਦਰ ਭੈਣੇ, ਸਤਿ ਸ੍ਰੀ ਅਕਾਲ। ਠੀਕ ਹੈ ਸੁਰਿੰਦਰ ਭੈਣੇ? ਸੁਰਿੰਦਰ ਤੇ ਸਾਡੀ ਸਿਮਰਨ, ਗੁਰਸਿਮਰਨ ਤੇ ਸੁਰਿੰਦਰ ਭੈਣ ਸਾਡੇ ਦਿੱਲੀ ਤੋਂ ਆਏ ਹੋਏ ਆ ਇਹ। ਤੇ ਇਦਾਂ ਹੀ ਹੁਣ ਸ਼ਾਮ ਦਾ ਟਾਈਮ ਆ, ਚਹਿਲ ਪਹਿਲ ਹੋ ਰਹੀ ਆ ਬੱਚੇ। ਸਤਿ ਸ੍ਰੀ ਅਕਾਲ ਮਾਂ, ਠੀਕ ਹੋ? ਤੇ ਹਾਂ ਬਈ ਅੰਜਲੀ, ਕਿਵੇਂ ਆ? ਠੀਕ ਹੈ ਪੁੱਤ? ਠੀਕ ਹੈ ਮੇਰੀ। ਠੰਡ ਹੋ ਗਈ ਹੁਣ, ਬਚ ਕੇ ਰਹਿਣਾ ਠੰਡ ਤੋਂ। ਅੱਛਾ ਹਾਂ ਬੇਬੇ ਰਾਮਪੁਰੇ, ਤਕੜੀ ਹੈ ਭਾਈ?
ਕਹਿੰਦੇ ਚੁਬਾਰਾ ਜਿੰਦੇ ਦਾ ਚੁਬਾਰੇ ਚ ਮੰਜਾ ਕਰਨਾ, ਮੈਂ ਨਹੀਂ ਜਾਣਾ।
ਚਲ ਹਾਂ, ਚਵਾਰੇ 'ਚ ਰਹਿਣ ਦੀਏ।
ਨਾ, ਮੈਂ ਨਹੀਂ ਜਾਣਾ।
ਚੱਲ ਚਵਾਰੇ 'ਚ ਮੰਜਾ ਰਹਿਣ।
ਇੱਥੇ ਹੀ ਠੀਕ ਹੈ।
ਠੀਕ ਹੈ, ਠੀਕ ਹੈ, ਚਵਾਰੇ 'ਚ ਨਹੀਂ ਕਰਦੇ। ਹੋਰ ਬੇਬੇ ਤਕੜੀ ਹੈ ਭਾਈ? ਠੀਕ ਹੈ, ਠੀਕ। ਨਮਸਤੇ ਬੇਬੇ, ਠੀਕ ਹੈ? ਇਹ ਮਾਤਾ ਨੂੰ ਕਾਲੀ ਮਾਤਾ ਦੇ ਮੰਦਿਰ ਦੇ ਬਾਹਰੋਂ ਲੈ ਕੇ ਆਏ ਸੀ ਅਸੀਂ ਪਟਿਆਲੇ ਤੋਂ, ਨਾਲ ਇਹਦੇ ਘਰ ਵਾਲਾ ਸੀਗਾ ਬਾਲਾ ਰਾਮ, ਦੋਨਾਂ ਨੂੰ ਲੈ ਕੇ ਆਏ ਸੀ। ਹੁਣ ਠੀਕ ਆ, ਤੁਰੀ ਫਿਰਦੀ ਆ ਮਾਤਾ। ਸਤਿ ਸ਼੍ਰੀ ਅਕਾਲ ਭੈਣੇ। ਤੇ ਹੁਣ ਜਿਵੇਂ ਤੁਸੀਂ ਦੇਖਦੇ ਹੋ, ਮੰਜੇ ਲਾਉਣ ਨੂੰ ਜਗ੍ਹਾ ਨਹੀਂ ਬਚੀ, ਹੁਣ ਪੂਰਾ ਫੁੱਲ ਹੋ ਗਿਆ, ਵਿੱਚ ਦੀ ਜਗ੍ਹਾ ਲੰਘਣ ਨੂੰ ਆ ਇੱਧਰ ਵੀ ਵਿਚਾਲ ਦੀ ਜਗ੍ਹਾ ਹੈ ਨਹੀਂ ਗੀ, ਉੱਥੋਂ ਵੀ ਵਿਚਾਲ ਦੀ ਜਗ੍ਹਾ ਨਹੀਂ, ਸਾਰੇ ਮੰਜੇ ਜੁੜ ਗਏ ਨੇ ਨਾਲ। ਤੇ ਹੁਣ ਅਸੀਂ ਉੱਪਰਲੇ ਫਲੋਰ ਤੇ ਅੱਧਾ ਫਲੋਰ ਉੱਪਰਲਾ ਯੂਜ਼ ਕਰ ਰਹੇ ਹਾਂ, ਜਿੱਥੇ ਪਹਿਲਾਂ ਬਾਪੂ ਬਜ਼ੁਰਗਾਂ ਦੀ ਰਿਹਾਇਸ਼ ਕੀਤੀ ਸੀ। ਹੁਣ ਪਿਛਲੇ ਪਾਸੇ ਦੀ ਅੰਦਰ ਅੰਦਰ ਦੀਆਂ ਜਾਲੀਆਂ ਲਾਤੀਆਂ ਇਦਾਂ ਵੀ ਇੱਧਰ ਦੀ ਕੋਈ ਬਾਹਰ ਨਾ ਜਾਵੇ ਜਾਂ ਕੋਈ ਡਿੱਗ ਨਾ ਪਵੇ, ਤੇ ਜਾਲੀਆਂ ਲਾ ਕੇ ਤੇ ਇਹ ਤੁਸੀਂ ਦੇਖੋ ਪੌੜੀਆਂ, ਪੂਰਾ ਇਹਨੂੰ ਸੇਫ ਪੈਸੇਜ ਬਣਾਇਆ ਵਾ।
ਤੇ ਹੁਣ ਬੀਬੀਆਂ ਨੂੰ ਤੇ ਭੈਣਾਂ ਨੂੰ ਇਹ ਅੱਧਾ ਫਲੋਰ ਹੋਰ ਆ ਜਿਹੜਾ ਉਹ ਦੇਤਾ। ਆ ਬੈੱਡ ਲੱਗ ਗਏ ਆ ਜੀ ਸਾਰੇ। ਹੁਣ ਜਿਹੜੇ ਬੀਬੀਆਂ ਤੇ ਭੈਣਾਂ ਵਾਸਤੇ ਸਾਨੂੰ ਬਹੁਤ ਸਾਰੇ ਫੋਨ ਆਉਂਦੇ ਆ, ਹੁਣ ਉਹਨਾਂ ਵਾਸਤੇ ਥੋੜੀ ਜਗ੍ਹਾ ਬਣਾਈ ਆ ਹੋਰ ਵੀ, ਤਾਂ ਜੋ ਸਰਦੀਆਂ ਵੀ ਹੁਣ ਮੂਹਰੇ। ਥੱਲੇ ਇਕੱਠ ਬਹੁਤ ਵਧੀ ਜਾਂਦਾ ਸੀ, ਕਰੀਬ ਡੇਢ ਸੌ ਮੈਂਬਰ ਹੋ ਗਏ ਬੀਬੀਆਂ, ਤੋਂ ਇੱਕ ਹਾਲ ਦੇ ਵਿੱਚ ਇੰਨੇ ਜ਼ਿਆਦਾ ਮੈਂਬਰਾਂ ਦਾ ਰਹਿਣਾ ਮੁਸ਼ਕਲ ਸੀਗਾ। ਤੇ ਹੁਣ ਇੱਥੇ ਇਹ ਪੂਰਾ ਵੱਡਾ ਹਾਲ ਸੀ, ਇਹਨੂੰ ਅਸੀਂ ਅੱਧਾ ਕੱਟਤਾ ਵਿੱਚੋਂ, ਡਿਵਾਈਡ ਕਰਕੇ ਅੱਧਾ ਉੱਧਰ ਛੱਡਤਾ ਬੱਚਿਆਂ ਵਾਸਤੇ ਤੇ ਅੱਧਾ ਇੱਧਰਲੇ ਪਾਸੇ ਵਿੱਚ ਰਲਾ ਲਿਆ ਵਾ ਇੱਥੇ। ਤੇ ਇੱਧਰਲੇ ਪਾਸੇ ਜਿਹੜੀਆਂ ਬੀਬੀਆਂ ਮੰਨ ਲਓ ਜਿਵੇਂ ਕੋਈ ਟੀਬੀ ਵਾਲੀ ਪੇਸ਼ੈਂਟ ਆ, ਕੋਈ ਮਾਤਾ ਜਿਹਨੂੰ ਕੋਈ ਮੇਜਰ ਪ੍ਰੋਬਲਮ ਆ, ਉਹਨੂੰ ਅਲੱਗ ਇੱਧਰ ਵਾਰਡ ਆ, ਇੱਥੇ ਵਾਸ਼ਰੂਮ ਅਟੈਚ ਆ ਨਾਲ। ਤੇ ਇੱਧਰ ਬੀਬੀਆਂ ਵਾਸਤੇ ਉੱਪਰ ਟਾਇਲਟ ਤੇ ਵਾਸ਼ਰੂਮ ਆ ਜਿਹੜੇ ਉਹ ਬਣੇ ਹੋਏ ਨੇ। ਇਹ ਤੁਸੀਂ ਦੇਖ ਸਕਦੇ ਹੋ ਸਿੰਕ ਲੱਗੇ ਹੋਏ ਨੇ, ਇਹ ਟਾਇਲਟਸ ਨੇ, ਪੰਜ ਟਾਇਲਟਸ ਨੇ। ਇਹ ਇੱਕ ਇਕੱਲਾ ਵਾਸ਼ਰੂਮ ਆ ਨਹਾਉਣ ਵਾਸਤੇ, ਤੇ ਇੱਧਰ ਵੀ ਇਹ ਵੱਡਾ ਵਾਸ਼ਰੂਮ ਆ ਨਹਾਉਣ ਵਾਸਤੇ, ਜਿਵੇਂ ਜਿਹੜੇ ਪੇਸ਼ੈਂਟ ਨੂੰ ਬੈੱਡ ਤੇ ਹੀ ਲੈ ਕੇ ਆਉਣਾ ਅੰਦਰ ਜਾਂ ਵੀਲ ਚੇਅਰ ਤੇ ਹੀ। ਦਰਵਾਜ਼ਾ ਵੀ ਇਹਨੂੰ ਲਗਾਇਆ ਨਹੀਂ ਹੋਇਆ, ਖੁੱਲ੍ਹਾ ਹੀ ਰੱਖਿਆ ਓਪਨ ਅਸੀਂ, ਤੇ ਖੁੱਲ੍ਹਾ ਡੁੱਲਾ ਇਹ ਮਾਹੌਲ ਥੋੜ੍ਹਾ ਜਿਹਾ ਹੁਣ ਹੋ ਜਾਊਗਾ। ਹੁਣ ਬੀਬੀਆਂ ਨੂੰ ਤੇ ਭੈਣਾਂ ਨੂੰ ਥੋੜ੍ਹਾ ਆਸਾਨੀ ਹੋ ਜਾਊਗੀ ਇੱਥੇ ਰਹਿਣ ਦੇ ਵਿੱਚ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।